ਪੰਜਾਬ ਪੁਲਿਸ। ਆਹ ਵੇਖੋ ਜੀ, ਐਂਟੀ ਰਾਇਟ ਪੰਜਾਬ ਪੁਲਿਸ। ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ ਯਾਰ, ਬੁਲਾਇਆ ਤਾਂ ਹੀ ਆਏ ਹਾਂ।
ਆਹ ਐਂਟੀ ਰਾਇਟ ਪੰਜਾਬ ਪੁਲਿਸ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਈਆਂ।
ਮਾਰੇ ਬਾਈ, ਆ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ।
ਪੰਜਾਬ ਬਾਈ, ਤੁਸੀਂ ਬੈਠੋ ਸਰ।
ਆਹ ਦੇਖੋ, ਡੰਡਾ ਮਾਰਿਆ ਵਾ, ਆਹ ਦੇਖੋ।
ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਆ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਆ।
ਇਹ ਭਾਜੀ, ਪੰਜਾਬ ਪੁਲਿਸ ਨੇ ਮਾਰੇ ਤੁਹਾਡੇ?
ਪੰਜਾਬ ਪੁਲਿਸ ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਭੇਜਿਆ ਜੀ ਉਰੇ? ਨਹੀਂ, ਭੇਜਿਆ ਕਿਹਨੇ?
ਭੇਜਿਆ ਤੁਹਾਨੂੰ ਦੱਸੋ ਜੀ।
ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ, ਕਿਹਨੇ ਭੇਜਿਆ? ਕੋਈ ਜਵਾਬ ਹੀ ਨਹੀਂ। ਮੁੰਡਿਓ, ਆ ਪੰਜਾਬ ਪੁਲਿਸ ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ ਬਾਈ। ਇਹ ਡਾਂਗ ਕਾਹਦੇ ਫੜੀ ਆ? ਪੰਜਾਬ ਪੁਲਿਸ ਦੇ
ਪੰਜਾਬ ਪੁਲਿਸ ਦੀ ਆ। ਆਹ ਦੇਖ ਬਾਈ।
ਤੁਹਾਡੀ ਨਹੀਂ, ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਹੈ।
ਭਗਵੰਤ ਮਾਨ ਨੇ
ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆ, ਉਹ ਨਹੀਂ ਹੈ। ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ, ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹ